ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਆ ਉਹਨਾਂ ਨੂੰ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤੁਹਾਨੂੰ ਅੱਜ ਆਪਾਂ ਦੋ ਜਰਸੀ ਕ੍ਰੋਸ ਵੈੜਾਂ ਦਿਖਾਉਣੀਆਂ ਨੇ। ਇੱਕ ਤਾਜੀ ਸੂਈ ਆ, 4 ਘੰਟੇ ਪਹਿਲਾਂ ਸੂਈ ਆ। ਅੱਜ ਆਪਾਂ 11 ਫਰਵਰੀ ਨੂੰ 9 ਵਜੇ ਵੀਡੀਓ ਕਵਰ ਕਰ ਰਹੇ ਹਾਂ। 4 ਘੰਟੇ ਪਹਿਲਾਂ ਦੀ ਡਿਲੀਵਰੀ ਹੋਈ ਆ। ਪਹਿਲਾ ਸੂਆ ਗਈ, ਚਾਰ ਦੰਦ ਆ, ਪਲੂਣ ਬੱਸੀ ਸੂਈ ਆ। ਜੇਰ ਇਹਦੀ ਪੈ ਚੁੱਕੀ ਆ, ਦੇਖ ਸਕਦੇ ਹੋ ਜੇਰ ਪ੍ਰੋਪਰ ਪੈ ਚੁੱਕੀ ਆ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਬਾਕੀ ਤੋਰ ਕੇ ਦਿਖਾਵਾਂਗੇ। ਥਣ ਹਵਾਨੇ ਦੀ ਸਾਫ ਆ, ਪਹਿਲਾ ਸੂਆ, ਪੂਰੀ ਸੀਲ ਠੰਡੀ ਆ। ਦੇਖ ਸਕਦੇ ਹੋ, ਹਾਈਟ ਦਾ ਅੰਦਾਜ਼ਾ ਲਾ ਸਕਦੇ ਹੋ ਤੁਸੀਂ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਅੱਜ ਆਪਾਂ 11 ਫਰਵਰੀ ਨੂੰ 9 ਵਜੇ ਵੀਡੀਓ ਕਵਰ ਕਰ ਰਹੇ ਹਾਂ। ਸੋ ਜਿਹੜੇ ਮੇਰੇ ਵੀਰਾਂ ਨੂੰ ਬੱਸੀ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਤੋਰ ਕੇ ਦਿਖਾ ਪੁੱਤ ਵੈੜ। ਮਗਰ ਇਹਦੇ ਮੇਲ ਕਾਫ ਆ, ਬੱਚੇ ਨੂੰ ਜਨਮ ਦਿੱਤਾ। ਬੱਚੀ ਦੀ ਫੇਸ ਕੁਆਲਿਟੀ ਦੇਖ ਸਕਦੇ ਹੋ ਇੱਕ ਵਾਰੀ ਫੇਰ ਤੋਂ। ਤੋਰ ਪੁੱਤ, ਤੋਰ ਉਧਰ ਨੂੰ, ਹੌਲੀ ਤੋਰੀ ਪੁੱਤ, ਚੰਗਾ। ਬਾਕੀ ਜੇਰ ਵਗੈਰਾ ਦਾ ਬਹੁਤ ਮੇਨ ਕੰਮ ਹੁੰਦਾ, ਇਹ ਪ੍ਰੋਪਰ ਪੈ ਚੁੱਕੀ ਆ। 9 ਵਜੇ ਵੀਡੀਓ ਬਣਾ ਰਹੇ ਹਾਂ 11 ਫਰਵਰੀ ਨੂੰ ਆਪਾਂ ਸਵੇਰ। ਤੋਰ ਦੇ ਪੁੱਤ ਤੂੰ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਤੁਸੀਂ ਕੱਦ ਦਾ ਅੰਦਾਜ਼ਾ ਲਾ ਸਕਦੇ ਹੋ, ਬੰਦਾ ਤੋਰ ਰਿਹਾ। ਹਵਾਨੇ ਦੀ ਸੋਹਣੀ ਸਾਫ ਸੁਥਰੀ ਆ। ਕਮਾਲ ਆ ਪੁੱਤ, ਪੂਰਾ ਕੰਪੈਕਟ ਅਡਰ ਆ, ਸੋਹਣਾ ਥਣ ਲੱਗਿਆ ਹੋਇਆ ਹੈਗਾ। ਹੌਲੀ ਪੁੱਤ ਹੌਲੀ, ਤੇਜ਼ੀ ਕਰੂ। ਪਹਿਲਣ ਬੱਸੀ ਆ, ਚਾਰ ਦੰਦ ਮੂੰਹੋਂ ਆ। ਆ ਥਣ ਸੋਹਣਾ ਲੱਗਿਆ ਹੋਇਆ, ਦੇਖ ਸਕਦੇ ਹੋ, ਚਾਰੇ ਥਣ ਗੈਪ ਚ ਨੇ। ਨੇੜੇ ਤੋਂ ਥਣ ਚੈੱਕ ਕਰਾਣਾ, ਦੇਖ ਸਕਦੇ ਹੋ ਥਣ ਚਾਰੇ ਨਿਖੜਵੇਂ ਨੇ, ਦੇਖ ਸਕਦੇ ਹੋ ਪੂਰਾ ਮੁੱਠੀ ਵਾਲਾ ਥਣ ਆ, ਹੱਥਾਂ ਦੀ ਚਵਾਈ ਵਾਲਾ। ਆ ਦੇਖ ਸਕਦੇ ਹੋ ਕਿਸਾਨ ਵੀਰੋ, ਪੂਰੀ ਸੀਲ ਠੰਡੀ ਆ, ਜਿਵੇਂ ਮਰਜ਼ੀ ਥੱਲੇ ਬਹਿ ਕੇ ਹੱਥ ਫੇਰੀ ਚੱਲੋ। ਜਰਸੀ ਕ੍ਰੋਸ ਚ ਪੈਂਦੀ ਆ ਇਹ। ਉੱਚਾ ਲੰਮਾ ਵੱਡਾ ਕੱਦ ਕਾਠ। ਉੱਠ ਉੱਠ ਖੜ ਪੁੱਤ, ਬਾਠੀ ਕੱਦ ਨਾਲ ਖੜ ਜਾ ਮਾੜਾ ਜਿਹਾ। ਆ ਕੰਨ ਦਾ ਅੰਦਾਜ਼ਾ ਲਾ ਸਕਦੇ ਹੋ ਤੁਸੀਂ, ਉੱਚਾ ਲੰਮਾ ਵੱਡਾ ਕੱਦ ਕਾਠ ਆ। ਠੀਕ ਆ, ਇੱਕ ਨੰਬਰ ਤੇ ਆ ਗਈ ਜੀ ਜਰਸੀ ਕ੍ਰੋਸ, ਪਹਿਲਾ ਸੂਆ, ਚਾਰ ਦੰਦ ਤੇ ਪਲੂਣ ਸੂਈ ਆ ਇਹ। ਅੱਗੇ 2 ਨੰਬਰ ਤੇ ਬੱਚੀ ਸੂਣ ਵਾਲੀ ਆ, ਸੂਣ ਨੂੰ ਤਿਆਰ ਆ, ਜਰਸੀ ਕ੍ਰੋਸ ਚ ਇਹ ਪੈਂਦੀ ਆ। ਇਹ 2 ਨੰਬਰ ਤੇ ਆ ਗਈ ਆ। ਫੇਸ ਕੁਆਲਿਟੀ ਦੇਖ ਸਕਦੇ ਹੋ, ਜਰਸੀ ਕ੍ਰੋਸ ਦੇ ਵਿੱਚ ਦੂਜਾ ਸੂਆ ਸੂ ਰਹੀ ਹੈ ਇਹ। ਇਹਨੇ ਪਲੂਣ ਨੇ ਦੁੱਧ ਦਿੱਤਾ ਹੋਇਆ 22 ਕਿਲੋ, 21 22 ਕਿਲੋ ਪਲੂਣ ਦਾ ਦੁੱਧ ਪਾਇਆ। ਦੂਜਾ ਸੂਆ ਸੂ ਰਹੀ ਹੈ ਇਹ। ਥਣ ਲੇਵੇ ਦੀ ਇਹ ਵੀ ਬਹੁਤ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਨੇੜੇ ਤੋਂ ਤੁਹਾਨੂੰ ਥਣ ਚੈੱਕ ਕਰਾਵਾਂਗੇ। ਚਾਰੇ ਥਣ ਪੂਰੇ ਗੁੱਠਾਂ ਤੇ ਲੱਗੇ ਹੋਏ, ਕੱਲਾ ਕੱਲਾ ਥਣ ਲੱਗਿਆ ਹੋਇਆ। ਸੋ ਇਹ ਆ ਗਈ 2 ਨੰਬਰ ਤੇ। ਜਿਹੜੇ ਮੇਰੇ ਵੀਰ ਨੂੰ ਵੈੜ ਪਸੰਦ ਹੋਈਆਂ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਜੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਨਾਲ।